ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਆਪਾਂ ਬਣਾਉਣੇ ਆ ਸਾਗ। ਸਾਗ ਆਪਾਂ ਧੋ ਲਿਆ, ਸਮਾਰ ਲਿਆ ਤੇ ਇੱਧਰ ਧਰ ਲਈ ਆਪਾਂ ਨੇ ਪਰਾਂਤ। ਪਰਾਂਤ 'ਚ ਸਾਗ ਧਰ ਲਿਆ। ਇਹਨੂੰ ਮੈਂ ਥਾਲ ਲਾ ਲੈਣੀ ਆ, ਫਿਰ ਸਾਗ ਇੱਧਰ ਨਹੀਂ ਆਉਂਦਾ, ਛਿੱਟੇ ਜਿਹੇ ਨਹੀਂ ਪੈਂਦੇ ਨਾਲੇ। ਤੇ ਲਓ ਜੀ, ਹੁਣ ਆਪਾਂ ਸਾਗ ਚੀਰ ਲਈਏ। ਚੀਰ ਕੇ ਫਿਰ ਮਿਲਦੇ ਹਾਂ। ਫਟਾਫਟ ਚੀਰ ਕੇ ਫਿਰ ਮਿਲਦੇ ਹਾਂ ਆਪਾਂ ਤੁਹਾਨੂੰ। ਪਹਿਲਾਂ ਚੀਰਾਂਗੇ। ਪਾਲਕ ਤੇ ਮੇਥੇ ਹਰੇ ਹੈ ਨਹੀਂ ਸੀਗੇ, ਉਹ ਲਿਆਉਣਗੇ, ਚਲੋ ਫਿਰ ਚੀਰ ਦੂੰ। ਇੰਨੇ ਮੈਂ ਚੀਰ ਕੇ ਰੱਖ ਦਣੀ ਆ, ਇੰਨੇ ਫਿਰ ਵਿੱਚ ਪਾ ਲੂੰਗੀ ਉਹ, ਹੈ ਨਾ। ਇੰਨੇ ਮੈਂ ਸਾ ਚੀਰਦਾ ਸਾਗ। ਰਾਤ ਮੈਂ ਮੰਗਾਏ ਨਹੀਂ ਮੇਥੇ ਤੇ ਮੈਨੂੰ ਪਤਾ ਨਹੀਂ ਸੀਗਾ ਵੀ ਸਾਗ ਆ ਜੂ ਅੱਜ। ਚਲੋ ਹੁਣ ਆ ਗਿਆ, ਹੁਣ ਇਹ ਲਿਆ ਦੇਣਗੇ, ਜਾਣਗੇ। ਤੇ ਸ਼ਹਿਰੋਂ ਪਾਲਕ ਤੇ ਮੇਥੇ, ਵੈਸੇ ਆਪਣੇ ਪਿੰਡ ਤਾਂ ਹੈ ਨਹੀਂ ਤੇ ਬਾਹਰੋਂ ਮੰਗਾ ਲਾਂਗੇ। ਤੇ ਲੋ ਜੀ, ਹੁਣ ਆਪਾਂ ਨਾ ਸਾਗ ਚੀਰ ਲਈਏ। ਚੀਰ ਕੇ ਪਾ ਕੇ, ਨੂਣ ਪਾ ਕੇ ਇੰਨੇ ਮੈਂ ਰੱਖ ਦੂੰ, ਮੇਥੇ ਫੇਰ ਚੀਰ ਦੂੰਗੀ। ਚਲੋ ਜੀ, ਹੁਣ ਚੀਰ ਦਈਏ ਪਹਿਲਾਂ। ਦੋ ਤਿੰਨ ਦਿਨ ਹੋ ਗਏ ਕੰਮ ਚਲੋ ਚਾਲ ਚੱਲਦਾ, ਚਲੋ ਚਾਲ। ਦੀਵਾਲੀ ਤਾਂ ਲੰਘ ਗਈ, ਹੁਣ ਦੀਵਾਲੀ ਤੋਂ ਵੀ ਕੰਮ ਜ਼ਿਆਦਾ ਹੋ ਗਿਆ। ਕੱਲ੍ਹ ਵੀ ਕਦੇ ਪੇਟੀ ਇੱਧਰ ਕੱਢ ਲਈ, ਕਦੇ ਇੱਧਰ ਲਾ ਤੀ, ਹੈ ਨਾ। ਅੱਜ ਫੇਰ ਸਵੇਰੇ ਕਮਰੇ 'ਚ ਲਾ ਤੀ, ਸੈੱਟ ਕਰਤੀ। ਹਲੇ ਖੁੱਲ੍ਹੀ ਛੱਡੀ ਵੀ ਆ, ਹਵਾ ਲੱਗ ਜੂਗੀ। ਹਵਾ ਲੱਗੇ ਤੋਂ ਬਾਅਦ ਅਤੇ ਫਿਰ ਸਮਾਨ ਰੱਖਾਂਗੇ। ਕੱਲ੍ਹ ਨੂੰ ਜਾਂ ਅਗਲੇ ਦਿਨ ਦੇਖਾਂਗੇ, ਧੁੱਪ ਲਵਾ ਲਾਂਗੇ ਮੰਜੇ ਡਾਹ ਕੇ। ਮੰਜੇ ਵੀ ਇੱਧਰ ਲਾ ਤੇ ਕਮਰੇ 'ਚ, ਫਿਰ ਮੰਜੇ ਡਾਹ ਕੇ ਧੁੱਪ ਸ ਲਵਾ ਲਾਂਗੇ। ਹਲੇ ਮਸ਼ੀਨਾਂ ਵੀ ਚੱਲਦੀਆਂ ਨੇ ਨਾ, ਕੰਪੈਨਾਂ ਚੱਲਦੀਆਂ ਨੇ, ਉਹਦੇ ਕਰਕੇ ਧੁੱਪ ਵੀ ਨਹੀਂ ਲਵਾ ਸਕਦੇ, ਗਰਦ ਪੈਂਦੀ ਆ ਬਹੁਤ, ਧੂੜ। ਅੱਜ ਮੈਂ ਤਾਂ ਨਹੀਂ ਪਾਈ, ਅੱਜ ਮਸ਼ੀਨ ਇੱਧਰ ਆਪਣੇ ਲਵੀ ਚੱਲਦੀ ਆ ਉਰੇ, ਉਹਦੇ ਕਰਕੇ ਅਤੇ ਸੁੱਕਣੇ ਨਹੀਂ ਪਾਏ। ਦੋ ਚਾਰ ਦਿਨਾਂ ਨੂੰ ਦੇਖਾਂਗੇ ਆਪਾਂ। ਚਲੋ ਜੀ, ਸਾਗ ਚੀਰ ਲਿਆ, ਚੀਰ ਕੇ ਪਤੀਲੇ 'ਚ ਪਾ ਲਿਆ ਜੀ। ਗੋਹੇ ਤਾਂ ਮੈਂ ਪਹਿਲਾਂ ਹੀ ਲਗਾਤੇ ਸੀਗੇ, ਇਹਦੇ 'ਚ ਪਾ ਲਿਆ ਨੂਣ ਕੱਲਾ, ਹੈ ਨਾ। ਗੋਹੇ ਮੈਂ ਸਵੇਰੇ ਲਾ ਗਈ ਸੀਗੀ ਉਂਝ, ਮੈਂ ਕਿਹਾ ਜੇ ਆ ਗਿਆ ਸਾਗ ਠੀਕ ਆ, ਨਹੀਂ ਨਾ ਸਹੀ। ਅਤੇ ਅੱਗ ਮਚਾ ਤੀ ਆ, ਕਾਗਜ਼ ਲਾ ਕੇ ਆਪਾਂ ਨੇ ਅੱਗ ਮਚਾ ਕੇ ਧਰਤੀ ਆ ਹਾਰੇ 'ਚ। ਸਾਗ ਆਪਾਂ ਹਾਰੇ 'ਚ ਹੀ ਧਰਦੇ ਹਾਂ ਵੈਸੇ। ਅਤੇ ਮੈਂ ਪਾਂਡੂ ਵੀ ਨਹੀਂ ਫੇਰਿਆ, ਭੁੱਲ ਗਈ, ਪਾਣੀ ਲਿਆਈ ਨਹੀਂ ਉੱਪਰੋਂ, ਫਿਰ ਪਾਇਆ ਨਹੀਂ। ਫਿਰ ਹੁਣ ਫਿਰ ਦੇਖਾਂਗੇ। ਅਤੇ ਇੱਧਰ ਦੇਖੋ, ਹਰੀ ਹਰੀ ਮਿਰਚ ਅਤੇ ਲਸਣ ਗਲੈਂਡਰ ਕਰਦੇ ਹਾਂ ਪਹਿਲਾਂ।
ਫਿਰ ਇਹਨੂੰ ਭੁੰਨਾਂਗੇ ਅਤੇ ਪਿਆਜ਼ ਫਿਰ ਮੈਂ ਬਾਅਦ 'ਚ ਕੱਟ ਲੂੰਗੀ, ਹੈ ਨਾ। ਚਲੋ ਜੀ, ਇਹਨੂੰ ਗ੍ਰੈਂਡਰ ਕਰਕੇ ਹੁਣ ਮੈਂ ਪਹਿਲਾਂ ਵਿੱਚ ਦੀ ਸਾਗ ਘੋਟਣ ਚਲੀ ਗਈ ਸੀਗੀ ਅਤੇ ਵਧੀਆ ਰਿੱਝ ਰਿਹਾ ਸਾਗ ਆਪਣਾ। ਅਤੇ ਲਓ ਜੀ, ਘੋਟ ਰਹੀ ਹਾਂ ਮੈਂ ਅਤੇ ਰਿੱਝ ਗਿਆ ਅਤੇ ਵਿੱਚ ਦੀ ਫਿਰ ਚਲੀ ਗਈ ਸੀ ਅੰਦਰ, ਨਾਲੇ ਗੋਹੇ ਜਿਹੇ ਲਗਾਤੇ ਸੀਗੇ ਦੁਬਾਰੇ ਦੇਖ ਕੇ। ਅਤੇ ਇਹ ਮੌਜ ਆ, ਹਰੇ 'ਚ ਪਾਣੀ ਪਾਉਣ ਦੀ ਲੋੜ ਨਹੀਂ, ਹੈ ਨਾ। ਚਲੋ ਜੀ, ਰਿੱਝ ਰਿਹਾ ਸਾਗ ਆਪਣਾ ਅਤੇ ਆਪਾਂ ਚਾਦਰ ਵਸਾਤੀ। ਸਵੇਰੇ ਮੈਂ ਧੋਤੇ ਸੀਗੇ ਇਹ ਕੱਪੜੇ, ਚਾਦਰਾਂ ਅਤੇ ਪੇਟੀਆਂ ਦੇ ਵਿੱਚ ਵਸਾਈਆਂ ਹੋਈਆਂ ਸੀਗੀਆਂ ਚਾਦਰਾਂ, ਉਹ ਧੋਤੀਆਂ ਸੀਗੀਆਂ। ਸਵੇਰੇ ਕੰਮ ਨਿਬੇੜਤਾ, ਪਰਲੀਆਂ ਧੋਤੀਆਂ ਸੀਗੀਆਂ, ਚਾਦਰ ਸੁੱਕ ਗਈ, ਵਸਾਤੀ। ਗੱਦਾ ਮੈਂ ਇੱਧਰ ਖੜ੍ਹਾ ਕਰਤਾ, ਮੰਜੇ ਇੱਧਰ ਖੜ੍ਹੇ ਕਰਤੇ ਅਤੇ ਪੇਟੀ ਲਗਾਤੀ ਖੂੰਜੇ 'ਚ, ਹੈ ਨਾ। ਖੂੰਜੇ 'ਚ ਲੱਗ ਗਈ ਅਤੇ ਚਲੋ ਖੁੱਲ੍ਹੀ ਰਹੂਗੀ, ਕੱਲ੍ਹ ਨੂੰ ਦੇਖਾਂਗੇ ਜਾਂ ਅਗਲੇ ਦਿਨ ਦੇਖਾਂਗੇ, ਤਾਂ ਫਿਰ ਬਿਸਤਰੇ ਵਿੱਚ ਧਰਾਂਗੇ, ਅਗਲੇ ਦਿਨ ਦੇਖ ਲਾਂਗੇ। ਚਲੋ ਜੀ, ਨਿਬੜ ਗਿਆ ਆਪਣਾ ਕੰਮ ਨਾ, ਕੰਮ ਨਿਬੜ ਗਿਆ, ਘੱਟ ਗਿਆ ਹੁਣ ਮੇਰਾ ਬਹੁਤ। ਅਤੇ ਇੱਧਰ ਆਪਾਂ ਨੇ ਮੱਕੀ ਦਾ ਆਟਾ ਘੋਲ ਕੇ ਰੱਖਤਾ ਸੀਗਾ ਆਲਣ ਪਾਉਣ ਵਾਸਤੇ, ਇਹਨੇ ਘੋਲ ਕੇ ਰੱਖਤਾ। ਇੱਧਰ ਮੈਂ ਮਸਾਲਾ ਭੁੰਨ ਲਿਆ। ਇਹ ਦੇਖੋ, ਮਸਾਲਾ ਭੁੰਨ ਕੇ ਤਿਆਰ ਕਰ ਲਿਆ ਆਪਾਂ ਨੇ। ਅੰਦਰ ਮਸਾਲਾ ਭੁੱਜ ਗਿਆ ਅਤੇ ਮਸਾਲਾ ਤਿਆਰ ਆ, ਪਾਣੀ ਪਾ ਲਾ। ਹੁਣ ਮੈਂ ਚੱਲਦੀ ਹਾਂ ਨੀਚੇ ਆਲਣ ਪਾਉਣ ਨੂੰ। ਅਤੇ ਲਓ ਜੀ, ਸਮਾਨ ਚੱਕ ਲਈ ਆਪਾਂ ਮਸਾਲਾ ਅਤੇ ਆਲਣ ਅਤੇ ਉਹਨੂੰ ਘੋਟਾਂ ਪਹਿਲਾਂ ਹੁਣ, ਹੈ ਨਾ, ਇੱਕ ਹੱਥ ਨਾਲ, ਅਤੇ ਫਿਰ ਬਹਿ ਕੇ ਘੋਟਦੀ ਹਾਂ, ਹੈ ਨਾ। ਉਰੇ ਸਾਗ ਆਪਣਾ ਰਿੱਝ ਗਿਆ, ਫਿਰ ਜ਼ਿਆਦਾ ਹਨੇਰਾ ਹੋ ਜਾਊਗਾ ਜੇ ਮੈਂ ਲੇਟ ਕਰੂੰ। ਵੈਸੇ ਥੋੜ੍ਹਾ ਹੀ ਆ ਸਾਗ, ਰਿੱਝ ਗਿਆ, ਆਪਣੇ ਜੋਗਾ ਮੁੱਕਦਾ ਨਹੀਂ ਹੈਗਾ। ਅਤੇ ਲਓ ਜੀ, ਆਪਾਂ ਨੇ ਧਰ ਕੇ ਹੁਣ ਮੈਂ ਘੋਟਦੀ ਹਾਂ ਇਹਨੂੰ ਪਹਿਲਾਂ। ਅਤੇ ਦੇਖੋ, ਆਲਣ ਪਾ ਲਾ ਹੁਣ ਮੈਂ ਇਹਦੇ ਵਿੱਚ, ਹੈ ਨਾ, ਆਲਣ ਪਾ ਦੇਣੀ ਆ। ਅਤੇ ਚਲੋ ਜੀ, ਪਾ ਕੇ ਫਿਰ ਹੁਣ ਘੋਟਾਂ ਇਹਨੂੰ, ਇੱਕ ਹੱਥ ਨਾਲ ਤਾਂ ਸਮਾਰ ਕੇ ਨਹੀਂ ਘੁੱਟਦਾ ਹੈਗਾ, ਹੈ ਨਾ। ਅਤੇ ਮੈਂ ਰੱਖ ਕੇ ਫੋਨ ਰੱਖ ਕੇ ਹੁਣ ਸਮਾਰ ਕੇ ਘੋਟਦੀ ਹਾਂ। ਲਓ ਜੀ, ਦੇਖੋ, ਘੋਟ ਲਿਆ ਮੈਂ ਪਹਿਲਾਂ, ਕਾਫੀ ਆਲਣ ਪਾਤਾ ਸੀਗਾ, ਦੋ ਹੱਥਾਂ ਨਾਲ ਘੋਟਦੀ ਹਾਂ, ਫਿਰ ਉਹਦੇ ਨਾਲ ਨਾ ਵਧੀਆ ਘੁਲ ਜੇ ਜਾਊਗਾ। ਨਾਲੇ ਮੈਂ ਸਵੇਰ ਦਾ ਦੇਖੋ ਪਤੀਲਾ ਭਰਿਆ ਵਾ ਸੀਗਾ, ਪਾਣੀ ਬਿਲਕੁਲ ਹੀ ਨਹੀਂ ਪਾਇਆ, ਸਾਗ ਐਨ ਵਧੀਆ ਰਿੱਝ ਗਿਆ ਮੇਰਾ। ਦੇਖੋ ਸਾਗ, ਇਹ ਦੇਖੋ ਕਿੰਨਾ ਵਧੀਆ ਰਿੱਝ ਗਿਆ ਏ। ਮੈਂ ਗ੍ਰੈਂਡਰ ਨਹੀਂ ਫੇਰਦੀ, ਗ੍ਰੈਂਡਰ ਵਾਲਾ ਸਾਨੂੰ ਵਧੀਆ ਨਹੀਂ ਲੱਗਦਾ, ਸਾਡੇ ਖਾਂਦੇ ਨਹੀਂ ਹੈਗੇ, ਮੈਨੂੰ ਵੀ ਨਹੀਂ ਵਧੀਆ ਲੱਗਦਾ ਉਹ, ਐਵੇਂ ਮੋਟਾ ਮੋਟਾ ਜਿਹਾ ਵਧੀਆ ਲੱਗਦਾ। ਚਲੋ ਜੀ, ਅਤੇ ਹੁਣ ਇੱਧਰ ਪਾਣੀ ਗਰਮ ਕਰ ਲਿਆ। ਇੱਧਰ ਲਾਉਣੀ ਆ ਮੱਕੀ ਦੀਆਂ ਰੋਟੀਆਂ, ਨਿਰੀ ਦੀਆਂ, ਆਟੇ ਦੀਆਂ, ਨਿਰੀ ਮੱਕੀ ਦੀਆਂ। ਇਹਦੇ 'ਚ ਪਾ ਲਿਆ ਮੈਂ ਗਰਮ ਗਰਮ ਪਾਣੀ। ਗਰਮ ਗਰਮ ਪਾਣੀ ਪਾ ਕੇ ਖੁਰਚਣੀ ਨਾਲ ਹਿਲਾਉਣੀ ਇਹਨੂੰ ਮੈਂ ਚੰਗੀ ਤਰ੍ਹਾਂ। ਇਹ ਦੇਖੋ, ਇਹਦੇ ਨਾਲ ਹਿਲਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣੀ ਆ।
ਤੇ ਮਿਕਸ ਕਰਕੇ ਲੋ ਜੀ, ਹੁਣ ਆਪਾਂ ਆਟਾ ਗੁੰਨ ਲਿਆ ਸੀਗਾ ਥੋੜ੍ਹਾ ਜਿਹਾ, ਥੋੜ੍ਹਾ ਥੋੜ੍ਹਾ ਗੁੰਨੂਗੀ, ਥੋੜ੍ਹੀਆਂ ਥੋੜ੍ਹੀਆਂ ਰੋਟੀਆਂ ਪਕਾ।
ਨਹੀਂ, ਮੈਂ ਤੇਰੇ ਕੰਨੀ ਨਹੀਂ ਆਉਂਦਾ ਹੈਗਾ ਇੱਕ ਮਹੀਨਾ।
ਗਰਮੈਸ਼ ਹੋ ਗਈ ਇਹਦੇ ਕਰਕੇ ਹਨਾ।
ਹੂੰ। ਇਹਦਾ ਹੋਰ ਪਾਉਣਾ ਦੁੱਧ ਦੇਖੀ।
ਨਹੀਂ, ਬਹੁਤ ਆਈ।
ਤੇ ਮੈਂ ਤਾਂ ਹੁਣ ਫਿਰ ਬੇਬਸ ਹੋ ਗਏ ਨਾ ਲੋਕ, ਕਿਉਂ ਇਕੱਠੇ ਨਹੀਂ ਕਰ ਰਹੇ। ਉਹ ਮਸ਼ੀਨਾਂ ਦਾ ਦੋ ਦਿਨ ਨਹੀਂ ਕਹਿੰਦਾ ਸੀ, ਬਾਕੀ ਉਹੀ ਕੰਮ ਹੋ ਗਿਆ, ਸਿਮਰੀ ਨਹੀਂ ਹਜੇ।
ਖਰਾਬ ਹੋ ਗਈ।
ਖਰਾਬ ਹੋ ਗਈ, ਇੱਕ ਹੋਰ ਬੁਲਾਈ ਦੀ, ਉਹ ਵੀ ਖਰਾਬ ਹੋ ਗਈ।
ਕਿਹਦੀ ਲਾਈ ਤੀ?
ਉਹਨਾਂ ਨੇ ਬੁਲਾਈ ਹੋ ਕੋਈ
ਅੱਛਾ,
ਮਸ਼ੀਨਾਂ ਵਾਲਿਆਂ ਨੇ।
ਹਮ ਇਹ ਔਖਾ ਹੈ ਨਾ।
ਹੋਰ ਭੈਣ ਦਾ ਤੇ ਸਾਡੇ ਵੀ ਕਿੱਲਾ ਪੀਣਾ ਪੈ ਗਿਆ ਜੀ, ਕਰਚਿਆਂ ਦੇ ਉੱਪਰ ਫੂਸ ਪਿਆ ਹੁੰਦਾ, ਖੰਡਿਆ ਕੇ ਹੀ ਬਚਾ ਦਿੰਦੇ। ਉਹ ਸਿਆਪਾ ਕਰੀਏ ਤਾਂ ਕੀ ਕਰੀਏ? ਬਾਬਾ ਤਾਂ ਨਹੀਂ ਆਉਂਦਾ ਹੁੰਦਾ ਯਾਰ।
ਆਉਂਦਾ ਹੁਣ ਬੜਾ ਵਾਰ ਪਾਉਂਦਾ।
ਦੁੱਧ ਪਾ ਕੇ ਰੱਖਣਾ ਆ ਪਿਆ। ਆ ਦੇਖੀ, ਕਾਲਜ ਨਿਕਲ ਜੂਗਾ। ਇੰਨਾ ਕੁ ਦੁੱਧ ਦਿੱਤਾ ਜਾਂ ਕਾਲਜ ਨਿਕਲ ਜੂ।
ਕੋਲੇ ਚ ਨਹੀਂ ਨਿਕਲਦਾ, ਬੜੀ ਗੜਬੀ ਚ ਨਿਕਲ ਜੂ।
ਬੜੀ ਗੜਬੀ ਤਾਂ ਦਿੰਨੀ ਆ,
ਚੱਲ ਡੋਲੇ ਚ ਨਿਕਲ।
ਡੋਲੇ ਚ ਦੁੱਧ ਆ। ਚਲ ਐ ਵਿਹਲਾ ਹੋ ਜੂਗਾ ਤੜਕੇ ਚ, ਚਲੋ ਇਕੱਠਾ ਕਰ ਲਾਂਗੇ, ਪਰਸੋਂ ਰਿੜਕ ਲਈ ਹਨੀ, ਫਿਰ ਕੁਝ ਹੋਰ ਕਰਨਾ ਹੋਰ ਕਰ ਲਈ, ਇਹ ਪਨੀਰ ਪਾੜ ਲਈ। ਮੇਰਾ ਜੇ ਘੱਟ ਹੈ ਥੋੜਾ ਹੋਰ ਕੰਮ ਕਰਨ ਵਾਸਤੇ
ਬਹੁਤ ਹੈ। ਅੱਜ ਤਾਂ ਸਾਗ ਖਾਵਾਂਗੇ, ਅੱਜ ਨਹੀਂ ਖਾਂਦਾ ਕੋਈ ਦੁੱਧ ਪੀਂਦਾ।
ਨਾ ਦੁੱਧ ਤਾਂ ਫਿਰ ਘਰ ਖਾਉਂਦੇ ਹੁੰਦਾ।
ਜ਼ੁਕਾਮ ਨੂੰ ਕੀ ਹੁੰਦਾ ਨਹਾਉਣ ਨੂੰ, ਉਹ ਤਾਂ ਜਿਹਨੂੰ ਹੋਣਾ ਤਾਂ ਹੋਏ ਜਾਣਾ।
ਕੈ ਵਜੇ ਆਊਗਾ?
ਵਜ੍ਹਾ ਕੀ ਪਤਾ, ਉਹ ਤਾਂ ਚੜਿਆ ਉੱਥੋਂ।
ਐ ਨਹੀਂ ਨਹੀਂ ਇਹ ਆਏ ਹੁੰਦੀ ਸੀ ਸਵਾਤ ਅੱਗੇ ਸਵਾਤ ਆਏ ਹੁੰਦੀ ਸੀ।
ਹੋਰ ਸਵਾਤ ਵਾਂਗ ਪਿਆ ਸਮਾਨ। ਮੰਜੇ ਮੈਂ ਤਾਂ ਆਪ ਦੇਖਦੀ ਸੀ ਤੜਕੇ।
ਮੇਰੀ ਗੱਲ ਸੁਣ, ਮੰਜੇ ਸਾਫ਼ ਕਰਕੇ ਸੌ ਲਾਵਾਂਗੇ ਆਪਾਂ ਹੈ, ਮੁੜ ਕੇ ਮੰਜੇ ਨੀ ਚੱਕਣੇ, ਤੋਂ ਸਿਆਲ ਚ ਗੱਦੇ ਲਿਆਵਾਂਗਾ। ਹਾਂ, ਜੋ ਤੂੰ ਰੌਲਾ ਨਾ ਪਾਈ, ਜੇ ਦੁੱਧ ਪੈਣ ਲੱਗ ਗਿਆ, ਦੋ ਗੱਦੇ ਲਿਆਵਾਂਗੇ ਦੇ ਦੇ।
ਮੈਂ ਕੀ ਰੌਲਾ ਪਾਉਣੀ ਆ, ਲੋਕਾਂ ਨੂੰ ਦੱਸਦੀ ਆ।
ਉਹਨਾਂ ਤੂੰ ਮੈਨੂੰ ਕਹਿੰਦੇ ਨੇ ਦੱਬ ਕੇ ਬੋਲਦਾ ਕਿ ਮੈਂ ਬੋਲਦਾ।
ਅੱਜ ਗਰਮੀ ਹੋ ਗਈ ਫੇਰ।
ਐਂ ਤਾਂ ਤੂੰ ਦੱਸਣਾ
ਕੱਲ ਨੂੰ ਛੁੱਟੀ ਹੋਊ, ਪਰਸੋਂ ਨੂੰ ਆ ਫੰਕਸ਼ਨ ਕਹਿੰਦਾ। ਹੋਰ ਕੀ ਕਰਨਾ ਮੈਂ ਫਿਰ? ਸੋਮਵਾਰ ਨੂੰ ਵੀ ਆ, ਮੰਗਲਵਾਰ ਨੂੰ ਵੀ ਆ ਮੈਨੂੰ ਲੱਗਦਾ।
ਆ ਪੇਜ ਸਾਹਮਣੇ ਵਾਲਾ ਹੈ।
ਹਾਂ, ਇੱਥੇ ਪਿਆ ਤੀ।
ਹੋਰ ਇਹ ਐਂ ਹੁੰਦਾ ਦੇਖ, ਐਂ ਚੂੜੀ ਫੜ ਲੈਂਦਾ, ਆਹ ਚੀਜ਼ ਨਿਕਲ ਦਿੰਦੀ ਇਹਨੂੰ ਬਾਹਰ, ਫਿਰ ਐਂ ਗੇੜੇ ਨਾਲ ਨਿਕਲਦਾ।
ਹੂੰ।
ਚੱਲ ਫੁੱਲ।
ਕੀ ਕਰ ਗਿਆ? ਫੁੱਲ ਕਰ ਗਿਆ, ਕਰਤਾ ਉਹੀ ਕੰਮ।
ਤੂੰ ਕੋਲ ਤਾਂ ਖੜੇ ਤੇਰੇ ਬਗੈਰ ਤਾਂ ਨੀਂਦ ਨਹੀਂ ਹੈਗੀ। ਆਹ ਬੋਤਲ ਦੀ ਕਾਹਤੋਂ ਰੱਖੀ ਆ ਉਰੇ?
ਕਿਹੜੀ?
ਆਹਾ।
ਪਾਣੀ ਵਾਲੀ ਐ, ਮੁੱਲ ਦਾ ਪਾਣੀ ਤੇ ਉਦਣ ਲਿਆ ਤੀ।
ਪੀ ਲਾ ਮੈਂ।
ਹੂੰ। ਮੈਂ ਸੋਚਿਆ ਮੈਂ ਡੋਲਣਾ ਕਾਹਨੂੰ, ਪੈਸੇ ਲੱਗੇ ਪਏ ਨੇ।
ਗੱਲ ਡੋਲਣ ਦੀ, ਇਹਦਾ ਟੋਕਾ ਭਰਾਇਆ ਹੁੰਦਾ ਸਾਫ ਕਰਕੇ। ਇਹਨੂੰ ਰੱਖ ਲਾ ਬੋਤਲ ਨੂੰ ਕਈ ਵਾਰ ਧੋ ਕੇ ਉੱਤੇ ਦੇ ਆਵਾਂਗੇ। ਛੋਟੀ ਬੋਤਲ ਤਾਂ ਰੱਖ ਲਵੇ ਨਾ।
ਹੂੰ।
ਮੇਥਰੇ ਦਾ ਸਾਰੇ ਕਿੱਥੇ ਗਏ ਹੋਏ ਨੇ, ਕਿੱਥੇ ਗਏ ਹੋਏ ਨੇ?
ਵਿਆਹ ਹੈ ਅੱਜ, ਦੱਸਦਾ ਰਿਹਾ ਜੀ।
ਠੀਕ। ਖੀਰੇ ਵਾਲੀ ਗੱਡੀ ਲੈ ਗਏ।
ਉਹ ਵਿਆਹ ਹੋ ਕਿਸੇ ਦਾ।
ਮੱਕੀ ਦੀ ਰੋਟੀ ਵੀਰਾ ਖਾ ਲੂਗਾ।
ਨਾ, ਕਣਕ ਦੀਆਂ ਲਾ ਦੂੰ ਉਹਨੂੰ।
ਟੈਂਕੀ 'ਚ ਪਾਣੀ ਤਾਂ ਨਹੀਂ ਪਾਉਣਾ ਪੂਰਾ?
ਮਰਜ਼ੀ।
ਕਿੰਨਾ ਕੁ ਪਾਣੀ ਕੱਢਿਆ ਅੱਜ?
ਅੱਜ ਕਿਹੜਾ ਕੁਛ ਕਰਿਆ, ਕੱਪੜੇ ਧੋਏ ਨੇ ਪਰ ਹੂੰ ਚਾਦਰਾਂ ਧੋਈਆਂ ਨੇ, ਬੱਲੀਆਂ ਧੋਈਆਂ ਨੇ।
ਕਿਤੇ ਨੂੰ ਆ ਕੇ ਵੀ ਲਾਈਟ ਦਾ ਕੀ ਦਵਾਰ ਹੁੰਦਾ, ਪਾ ਲਾਂ ਦਸ ਕੁ ਮਿੰਟ।
ਹੂੰ।
ਆਇਆ ਦੁੱਧ ਵੀ ਸੌ ਪੰਜਾਹ ਲੀਟਰ।
ਲੋ ਜੀ, ਆਜੋ ਜੀ, ਸਾਗ ਮੱਕੀ ਦੀ ਰੋਟੀ, ਵਿੱਚ ਪਾ ਲਿਆ ਮੱਖਣ, ਵਿੱਚ ਕੱਟ ਲਿਆ ਖੀਰਾ ਆਪਾਂ ਨੇ। ਅਤੇ ਲੋ ਜੀ, ਹੁਣ ਆਪਾਂ ਰੋਟੀ ਖਾਂਦੇ ਹਾਂ। ਸਾਗ ਹੈਗਾ ਗਰਮ, ਹੁਣ ਠੰਡਾ ਕਰਕੇ ਖਾਣਾ ਪਊ, ਇਹ ਵੀ ਪੰਗਾ ਹੀ। ਜਿਸ ਕਿਸੇ ਨੇ ਖਾਣਾ ਤਾਂ ਆ ਜਾਓ। ਅਤੇ ਲੋ ਜੀ, ਪਹਿਲੀ ਵਾਰੀ ਬਣਾਇਆ ਆਪਾਂ ਨੇ ਸਾਗ। ਅਤੇ ਚਲੋ ਜੀ, ਹੁਣ ਖਾਈਏ। ਅਤੇ ਬੇਟਾ ਆਊਗਾ ਲੇਟ, ਉਹਦੇ ਲਈ ਲਾਤੀਆਂ ਕਣਕ ਦੀਆਂ ਰੋਟੀਆਂ, ਉਹ ਤਾਂ ਕਣਕ ਦੀਆਂ ਖਾਊਗਾ। ਚਲੋ ਜੀ, ਵਾਹਿਗੁਰੂ ਜੀ, ਹੁਣ ਕਰੀਏ ਸਟਾਰਟ ਆਪਾਂ। ਇਹਨੇ ਰੋਟੀ 'ਤੇ ਧਰ ਕੇ ਖਾਂਦੀ ਐਵੇਂ ਵਧੀਆ ਲੱਗਦਾ ਰੋਟੀ 'ਤੇ ਧਰ ਕੇ, ਨਾਲੇ ਠੰਡਾ ਹੋ ਜਾਊਗਾ, ਨਾਲੇ ਉੱਪਰ ਧਰ ਲੈਂਦੇ ਹਾਂ ਹੈ ਨਾ, ਥੋੜ੍ਹਾ ਥੋੜ੍ਹਾ ਰਿੰਨ ਕੇ ਖਾ ਲੈਂਦੇ ਹਾਂ ਠੰਡਾ ਕਰਕੇ। ਗਰਮਾ ਗਰਮ ਸਾਗ, ਆਜੋ ਜਿਹਨੇ ਖਾਣਾ।